ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਹੁਣ ਬਣਾਉਣ ਲੱਗੇ ਆ ਘਰ ਦੇ ਵਿੱਚ ਗਰਮਾ ਗਰਮ ਗੁਲਾਬ ਜਾਮਣ। ਜਦੋਂ ਵੀ ਤੁਹਾਡਾ ਦਿਲ ਕਰਦਾ ਨਾ, ਤੁਸੀਂ ਨਾ ਝਟਪਟ ਬਣਾ ਕੇ ਖਾ ਸਕਦੇ ਆ। ਤੇ ਉਹਦੇ ਵਾਸਤੇ ਆਪਾਂ ਨੇ ਇੱਧਰ ਤਿਆਰੀ ਕਰ ਲਈ ਆ। ਦੇਖੋ ਜੀ, ਆਪਾਂ ਨਾ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ ਘਰ ਦੇ ਵਿੱਚ ਨਰਮ ਨਰਮ ਗੁਲਾਬ ਜਾਮਣ। ਉਹ ਜਦੋਂ ਵੀ ਤੁਹਾਡਾ ਦਿਲ ਕਰਦਾ ਨਾ ਚਾਹ ਦੁੱਧ ਨਾਲ ਖਾਣ ਵਾਸਤੇ, ਜਦੋਂ ਤੁਸੀਂ ਬਣਾ ਕੇ ਖਾ ਸਕਦੇ ਆ। ਤੇ ਇੱਧਰ ਹੁਣ ਆਪਾਂ ਬਣਾਉਣ ਲੱਗੇ ਆ। ਦੇਖੋ ਜੀ, ਆਪਾਂ ਨੇ ਇੱਕ ਇੱਧਰ ਪਰਾਤ ਲੈ ਲਈ ਹੈ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਹੈ। ਜਿੰਨੀਆਂ ਵੀ ਤੁਸੀਂ ਨਾ ਗੁਲਾਬ ਜਾਮਣਾ ਬਣਾ ਸਕਦੇ ਨਾ, ਉਨੇ ਕੁ ਤੁਸੀਂ ਸਮਾਨ ਲੈ ਲੈਣਾ ਹੈ। ਤੇ ਇੱਧਰ ਆਪਾਂ ਨੇ ਨਾ ਇੰਨੀ ਕੁ ਲੈ ਲਈ ਸੂਜੀ। ਇਹ ਹੈਗਾ ਆਪਣੇ ਕੋਲ ਹੈਗਾ ਖੋਆ, ਆਪਾਂ ਇਹਨੂੰ ਵੀ ਵਿੱਚੇ ਮਿਕਸ ਕਰ ਦਿੰਨੇ ਆ। ਤੇ ਜਿਹੜਾ ਆਪਾਂ ਨੇ ਇਹ ਆਟਾ ਗੁੰਨਣਾ ਨਾ, ਇਹ ਆਪਾਂ ਦੁੱਧ ਨਾਲ ਆਟਾ ਗੁੰਨਾਂਗੇ। ਇੱਧਰ ਆਪਾਂ ਨੇ ਨਾ ਥੋੜਾ ਜਿਹਾ ਇੱਕ ਚਮਚਾ ਪਾਵਾਂਗੇ ਆਪਾਂ ਬੇਕਿੰਗ ਸੋਡੇ ਦਾ। ਹੁਣ ਆਪਾਂ ਨੇ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਆਪਾਂ ਨੇ ਨਾ ਇਹਨੂੰ ਬਾਹਲਾ ਨਾ ਪਤਲਾ ਨਹੀਂ ਕਰਨਾ ਹੈਗਾ, ਤੇ ਆਪਾਂ ਥੋੜਾ ਥੋੜਾ ਦੁੱਧ ਪਾ ਕੇ ਨਾ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਖੋਏ ਨੂੰ ਵੀ ਨਾ ਆਪਾਂ ਵਿੱਚੇ ਮਿਕਸ ਕਰ ਲੈਂਦੇ ਆ। ਤੇ ਬਹੁਤ ਜ਼ਿਆਦਾ ਨਾ ਨਰਮ ਗੁਲਾਬ ਜਾਮਣਾ ਬਣ ਗਈਆਂ। ਇਹ ਆਟਾ ਨਾ ਬਹੁਤਾ ਸਖਤ ਹੋਣਾ ਚਾਹੀਦਾ, ਨਾ ਬਹੁਤਾ ਨਰਮ ਹੋਣਾ ਚਾਹੀਦਾ। ਇਹਨੂੰ ਹੱਥਾਂ ਨਾਲ ਨਾ ਚੰਗੀ ਤਰ੍ਹਾਂ ਪ੍ਰੈਸ ਕਰਨਾ ਹੈ ਤਾਂ ਕਿ ਨਾ ਵਿੱਚ ਕੋਈ ਗੱਠ ਨਾ ਹੋਵੇ। ਇਹਨੂੰ ਆਪਾਂ ਨੇ ਨਾ ਇਹ ਚੰਗੀ ਤਰ੍ਹਾਂ ਨਾ ਖੋਏ ਦੇ ਵਿੱਚ ਸੂਜੀ ਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਹੁਣ ਇਹਦੇ ਵਿੱਚ ਨਾ ਬਹੁਤ ਨਰਮ ਨਰਮ ਜਿਹਾ ਹੋ ਗਿਆ ਆਪਣਾ ਜਿਹੜਾ ਆਪਣੇ ਆਹ ਬਣਾਇਆ ਸੂਜੀ ਤੇ ਖੋਏ ਦਾ ਘੋਲ ਜਿਹਾ। ਤੇ ਹੁਣ ਇਹਨੂੰ ਕਰਕੇ ਨਾ ਆਪਾਂ ਨਾ ਇਸ ਤਰ੍ਹਾਂ ਟਿਕਾ ਦੇਵਾਂਗੇ। ਦੇਖੋ, ਇਹਦੇ ਵਿੱਚ ਬਿਲਕੁਲ ਵੀ ਕੋਈ ਗੱਠ ਨਹੀਂ ਹੈਗੀ। ਇਹਨੂੰ ਨਾ ਆਪਾਂ ਇੱਕ ਦੋ ਮਿੰਟ ਨਾ ਐਸੇ ਨਾ ਇਸ ਤਰ੍ਹਾਂ ਰੈਸਟ ਤੇ ਛੱਡਾਂਗੇ। ਦੇਖੋ, ਹੁਣ ਆਪਾਂ ਇਹਨੂੰ ਨਾ ਦਸ ਮਿੰਟ ਰੈਸਟ ਤੇ ਛੱਡਾਂਗੇ, ਉਸ ਤੇ ਮਗਰੋਂ ਮਗਰੋਂ ਆਪਾਂ ਦੱਸਾਂਗੇ ਇਹਨੂੰ ਕੀ ਕਰਨਾ ਹੈ। ਹੁਣ ਆਪਾਂ ਨੇ ਰੈਸਟ ਤੇ ਦੇ ਦਾ ਉੱਪਰ ਦੇਤਾ ਢੱਕਣ। ਚਲੋ ਜੀ, ਹੁਣ ਦਸ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਨਾ ਇਹਦੇ ਨਾ ਛੋਟੇ ਛੋਟੇ ਨਾ ਗੋਲ ਜਿਹੇ ਬਣਾ ਲੈਣੇ ਆ, ਵੀ ਜਿਹੜੇ ਸਾਈਜ਼ ਦੇ ਨਾ ਤੁਸੀਂ ਗੁਲਾਬ ਜਾਮਣਾ ਤੁਹਾਨੂੰ ਵਧੀਆ ਲੱਗਦੀਆਂ ਐ। ਕੋਈ ਵੱਡੀ ਸਾਈਜ਼ ਦੀਆਂ ਬਣਾਉਣੀਆਂ, ਛੋਟੀਆਂ ਸਾਈਜ਼ ਦੀਆਂ ਬਣਾਉਣੀਆਂ। ਦੇਖੋ, ਆਪਾਂ ਨਾ ਆਹ ਵਾਲਾ ਸਾਈਜ਼ ਦੀਆਂ ਬਣਾਵਾਂਗੇ ਗੋਲ ਗੋਲ। ਇੰਨੇ ਕੁ ਸਾਈਜ਼ ਦੀਆਂ ਬੋਲਾਂ ਜਿਹੀਆਂ ਬਣਾ ਲਈਆਂ ਨੇ। ਇਹਨਾਂ ਨੇ ਨਾ ਜਦੋਂ ਆਪਾਂ ਨੇ ਫਰਾਈ ਕਰਨਾ ਨਾ ਤੇਲ ਦੇ ਵਿੱਚ, ਇਹਨਾਂ ਨੇ ਫਿਰ ਫੁੱਲ ਕੇ ਨਾ ਇਹਨਾਂ ਦਾ ਸਾਈਜ਼ ਵੱਡਾ ਹੋ ਜਾਣਾ ਹੈ।
ਦੇਖੋ ਜੀ, ਇਹ ਬਣਾਉਣੀਆਂ ਕੋਈ ਔਖੀਆਂ ਨਹੀਂ ਹੈਗੀਆਂ, ਸੌਖੀਆਂ ਹੀ ਆ। ਜਦ ਮਰਜ਼ੀ ਦਿਲ ਕਰਦਾ ਏ ਤੁਸੀਂ ਬਣਾ ਕੇ ਖਾ ਸਕਦੇ ਹੋ। ਦੇਖੋ ਜੀ, ਬਹੁਤ ਵਧੀਆ ਨਾ ਗੋਲ ਗੋਲ ਬੋਲਾਂ ਜਿਹੀਆਂ ਬਣ ਗਈਆਂ ਨੇ। ਦੇਖੋ ਕਿੰਨੀਆਂ ਵਧੀਆ ਲੱਗਦੀਆਂ ਨੇ। ਜਦੋਂ ਇਹਨਾਂ ਨੇ ਬਣ ਕੇ ਤਿਆਰ ਹੋਣਾ ਨਾ, ਦੇਖੋ ਫਿਰ ਕਿੰਨੀ ਜ਼ਿਆਦਾ ਨਾ ਟੇਸਟੀ ਬਣਨਗੀਆਂ। ਚਲੋ ਜੀ, ਆਪਾਂ ਨੇ ਨਾ ਇਸ ਤਰ੍ਹਾਂ ਨਾ ਰੈਡੀ ਕਰਕੇ ਰੱਖ ਲਿੱਤੇ ਨੇ ਤੇ ਹੁਣ ਆਪਾਂ ਫਰਾਈ ਪੈਨ ਦੇ ਵਿੱਚ ਨਾ ਘਿਓ ਪਾਉਣੇ ਆ। ਦੇਸੀ ਘਿਓ ਦੇ ਵਿੱਚ ਬਣਾਵਾਂਗੇ। ਜਿਹੜੇ ਦੇਸੀ ਘਿਓ ਦੇ ਵਿੱਚ ਚੀਜ਼ ਬਣੀ ਹੁੰਦੀ ਹੈ ਨਾ, ਉਹਦਾ ਨਾ ਲਹਿਦਾ ਹੀ ਸਵਾਦ ਹੁੰਦਾ ਹੈ। ਕੋਈ ਆਪਾਂ ਰਿਫਾਈਂਡ ਨਹੀਂ ਪਾਉਣਾ ਹੈਗਾ, ਕੋਈ ਸਰੋਂ ਦਾ ਤੇਲ ਨਹੀਂ ਆਪਾਂ ਨੇ ਯੂਜ਼ ਕਰਨਾ ਹੈਗਾ। ਆਪਾਂ ਘਰ ਦਾ ਹੀ ਬਣਿਆ ਹੋਇਆ ਦੇਸੀ ਘਿਓ ਦੇ ਵਿੱਚ ਬਣਾਵਾਂਗੇ ਗਰਮਾ ਗਰਮ ਗੁਲਾਬ ਜਾਮਣਾ। ਚਲੋ ਜੀ, ਇੱਧਰ ਆਪਾਂ ਨੇ ਨਾ ਇੱਕ ਇੱਕ ਤਾਰ ਦੀ ਨਾ ਪਹਿਲਾਂ ਨਾ ਚਾ ਚਾਸ਼ਨੀ ਬਣਾ ਕੇ ਇਹਨਾਂ ਨੂੰ ਠੰਡੀ ਕਰ ਲਿੱਤੀ ਹੈ ਤੇ ਇਹਦੇ ਵਿੱਚ ਆਪਾਂ ਨੇ ਹੁਣ ਦੋ ਤਿੰਨ ਇਲਾਇਚੀਆਂ ਦੇ ਨਾ ਇਸ ਤਰ੍ਹਾਂ ਬੀਜ ਕੱਢ ਕੇ ਪਾਵਾਂਗੇ। ਤੇ ਇੱਧਰ ਆਪਾਂ ਨੇ ਲੈ ਲਿਆ ਫਰਾਈ ਪੈਨ। ਦੇਖੋ, ਇੱਧਰ ਮੈਂ ਨਾ ਤਿੰਨ ਤਿੰਨ ਇਲਾਇਚੀਆਂ ਲੈ ਲਈਆਂ ਨੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਬੀਜ ਕੱਢ ਕੇ ਨਾ ਵਿੱਚ ਪਾਵਾਂਗੇ ਚਾਸ਼ਨੀ ਦੇ। ਤੁਸੀਂ ਵਿੱਚ ਇਹਦੇ ਗੁਲਾਬ ਦੀਆਂ ਪੱਤੀਆਂ ਵੀ ਪਾ ਸਕਦੇ ਆ, ਉਹਦੇ ਨਾਲ ਵੀ ਨਾ ਬਹੁਤ ਵਧੀਆ ਖੁਸ਼ਬੂ ਆਉਂਦੀ ਆ। ਤੇ ਮੈਂ ਤਾਂ ਹੁਣ ਅੱਜ ਇਲਾਇਚੀਆਂ ਹੀ ਪਾਉਂਗੀ। ਦੇਖੋ, ਆਪਾਂ ਨੇ ਬੀਜ ਕੱਢ ਲਏ ਨੇ ਤੇ ਆਪਾਂ ਨੇ ਵਿੱਚ ਪਾ ਦਿੱਤੇ ਨੇ ਚਾਸ਼ਨੀ ਦੇ। ਤੇ ਇੱਧਰ ਆਪਣਾ ਫਰਾਈ ਪੈਨ ਵੀ ਹੋ ਗਿਆ ਗਰਮ ਤੇ ਇਹਦੇ ਵਿੱਚ ਹੁਣ ਆਪਾਂ ਪਾਉਣ ਲੱਗੇ ਆ ਦੇਸੀ ਘਿਓ। ਆਪਾਂ ਨੇ ਫਰਾਈ ਪੈਨ ਦੇ ਵਿੱਚ ਨਾ ਦੇਸੀ ਘਿਓ ਪਾ ਦਿੱਤਾ ਹੈ। ਇਹਨੂੰ ਹੁਣ ਆਪਾਂ ਇਹ ਚੰਗੀ ਤਰ੍ਹਾਂ ਗਰਮ ਕਰਾਂਗੇ। ਗਰਮ ਕਰਨ ਤੇ ਬਾਅਦ ਨਾ ਫਿਰ ਇਹਦੇ ਵਿੱਚ ਆਪਾਂ ਨਾ ਇਹਨੂੰ ਫਰਾਈ ਕਰਾਂਗੇ। ਇਹ ਨਾ ਗੈਸ ਨਾ ਬਾਹਲਾ ਤੇਜ਼ ਨਹੀਂ ਕਰਨਾ ਹੈਗਾ, ਇਹਨੂੰ ਨਾ ਸਿਮ ਤੇ ਕਰਨਾ ਹੈ ਤਾਂ ਕਿ ਨਾ ਇਹ ਵਿੱਚੋਂ ਵੀ ਕੱਚੇ ਨਾ ਰਹਿ ਜਾਣ, ਵੀ ਉੱਪਰੋਂ ਐਨ ਚੰਗੀ ਤਰ੍ਹਾਂ ਲਾਲ ਕੱਪ ਉਹ ਪੱਕ ਗਏ। ਇਸ ਤਰ੍ਹਾਂ ਨਹੀਂ ਆਪਾਂ ਨੇ ਕਰਨਾ ਹੈਗਾ, ਸਿਮ ਤੇ ਕਰਕੇ ਆਪਾਂ ਨੇ ਇਹਨਾਂ ਨੂੰ ਫਰਾਈ ਕਰਨਾ ਹੈ। ਫਿਰ ਦੇਖੋ ਕਿੰਨੇ ਜ਼ਿਆਦਾ ਟੇਸਟੀ ਬਣ ਗਏ। ਕਿੰਨੇ ਬਣ ਗਏ ਇਹ? ਤਿੰਨ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਗੁਲਾਬ ਜਾਮਣਾ ਬਣ ਗਈਆਂ ਨੇ ਆਪਣੀਆਂ। ਹੁਣ ਆਪਾਂ ਇਹਨੂੰ ਨਾ ਸਿਮ ਤੇ ਕਰ ਦਿੰਨੇ ਆ ਤਾਂ ਕਿ ਨਾ ਇਹ ਆਰਾਮ ਨਾਲ ਇਹਨੂੰ ਆਪਾਂ ਫਰਾਈ ਕਰ ਸਕੀਏ। ਤੇ ਹੁਣ ਦੇਖੋ, ਆਪਾਂ ਨਾ ਵਿੱਚ ਨਾ ਇਹਨੂੰ ਪਾਉਣਾ ਸ਼ੁਰੂ ਕਰ ਦਿੰਨੇ ਆ ਤੇ ਬਹੁਤ ਜ਼ਿਆਦਾ ਸੌਖੀਆਂ ਨੇ। ਆਪਾਂ ਇਹਨੂੰ ਨਾ ਇੱਧਰ ਫਰਾਈ ਕਰਕੇ ਨਾ ਫਿਰ ਇੱਧਰ ਜਿਹੜੀ ਆਪਣੀ ਚਾਸ਼ਣੀ ਬਣਾ ਕੇ ਰੱਖੀ ਹੋਈ ਹੈ ਨਾ, ਫਿਰ ਆਪਾਂ ਨਾ ਇਹਦੇ ਵਿੱਚ ਇਹਨੂੰ ਪਾ ਦਾਂਗੇ।
ਦੇਖੋ ਕਿੰਨੀ ਵਧੀਆ ਲੱਗਦੀਆਂ ਨੇ ਵਿੱਚ ਫਰਾਈ ਹੁੰਦੀਆਂ ਗਰਮਾ ਗਰਮ ਗੁਲਾਬ ਜਾਮਣਾ। ਇਹਨਾਂ ਨਾ ਹੁਣ ਆਪਾਂ ਨਾ ਪਾਸਾ ਬਦਲਾ ਦਿੰਨੇ ਆ। ਮੈਂ ਕਹਿੰਦੀ ਸਾਰੀਆਂ ਹੀ ਪਾ ਦਿੰਨੀ ਆ, ਇੱਕ ਵਾਰੀ 'ਚ ਹੋ ਜਾਣਗੀਆਂ ਸਾਰੀਆਂ, ਜਗ੍ਹਾ ਹੈਗੀ ਆ। ਚਲੋ ਜੀ, ਆਪਾਂ ਨੇ ਨਾ ਹੁਣ ਸਾਰੀਆਂ ਇਹਨਾਂ ਨੂੰ ਇਕੱਠੀਆਂ ਹੀ ਫਰਾਈ ਕਰ ਲਵਾਂਗੇ। ਤੁਹਾਨੂੰ ਮੈਂ ਨੇੜੇ ਕੈਮਰਾ ਕਰਕੇ ਦਿਖਾਉਣੀ ਆ, ਦੇਖੋ ਕਿੰਨੀਆਂ ਵਧੀਆ ਨਾ ਫਰਾਈ ਹੋ ਰਹੀਆਂ ਨੇ ਗੁਲਾਬ ਜਾਮਣ ਆਪਣੀਆਂ। ਦੇਖੋ ਜੀ, ਜਿਹੜਾ ਗੈਸ ਆ ਨਾ ਉਹ ਬਹੁਤ ਨਾ ਸਿਮ ਤੇ ਹੀ ਕਰਨਾ ਹੈ, ਨਹੀਂ ਇਹਨਾਂ ਨੇ ਨਾ ਵਿੱਚੋਂ ਨਾ ਐਨ ਕੱਚੀਆਂ ਰਹਿ ਜਾਣੀਆਂ ਤੇ ਖਾਣ ਨੂੰ ਵੀ ਨਾ ਫਿਰ ਬਿਲਕੁਲ ਸਵਾਦ ਨਹੀਂ ਲੱਗਣੀਆਂ ਹੈਗੀਆਂ। ਇਹ ਗੱਲ ਦਾ ਨਾ ਆਪਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਦੇਖੋ ਜੀ, ਜਿੰਨਾ ਇਹਨਾਂ ਨੂੰ ਨਾ ਬਣਨ ਨੂੰ ਟਾਈਮ ਲੱਗੂਗਾ ਨਾ ਹੌਲੀ ਹੌਲੀ, ਤੇ ਉਨੀਆਂ ਜ਼ਿਆਦਾ ਬਹੁਤ ਵਧੀਆ ਬਣਨਗੀਆਂ। ਜੇ ਆਪਾਂ ਜਲਦਬਾਜ਼ੀ ਕਰੂੰਗੇ ਨਾ, ਫਿਰ ਖਾਣ ਨੂੰ ਨਾ ਬਿਲਕੁਲ ਵੀ ਸਵਾਦ ਨਹੀਂ ਲੱਗਣੀਆਂ ਹੈਗੀਆਂ। ਇਹ ਇਹ ਗੁਲਾਬ ਜਾਮਣਾ ਆਪਣੀਆਂ ਨਾ ਇਦਾਂ ਦੀਆਂ ਬਣਗੀਆਂ ਹਲਵਾਈ ਸਟਾਈਲ, ਜਿਹਨੇ ਹਲਵਾਈ ਬਣਾਉਂਦੇ ਹੁੰਦੇ ਨਾ, ਨਰਮ ਨਰਮ ਗੁਲਾਬ ਜਾਮਣਾ ਮੂੰਹ ਦੇ ਵਿੱਚ ਬਸ ਅੰਦਰ ਚਲੇ ਜਾਣ, ਉਸ ਤਰ੍ਹਾਂ ਦੀਆਂ ਬਣਾਵਾਂਗੇ। ਤੇ ਆਪਣੇ ਗੁਲਾਬ ਜਾਮਣਾ ਇੱਧਰ ਫਰਾਈ ਹੋ ਜੂਗੀਆਂ ਨਾ, ਆਪਾਂ ਨਾਲ ਦੀ ਨਾਲ ਨਾ ਫਿਰ ਇਹਨੂੰ ਚਾਸ਼ਨੀ ਦੇ ਵਿੱਚ ਪਾ ਦੂੰਗੇ। ਦੇਖੋ ਜੀ, ਆਪਣੇ ਗੁਲਾਬ ਗੁਲਾਬ ਜਾਮਣਾ ਦਾ ਰੰਗ ਨਾ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਦੇਖੋ ਕਲਰ ਦੇਖੋ ਕਿੰਨਾ ਵਧੀਆ ਆਇਆ ਆਪਣੀ ਗੁਲਾਬ ਜਾਮਣਾ ਦਾ। ਤੇ ਇਹਨੂੰ ਨਾ ਆਪਾਂ ਨਾ ਇੱਕ ਦੋ ਮਿੰਟ ਦਾ ਹੋਰ ਸੇਕ ਲਵਾਵਾਂਗੇ, ਪਾਸਾ ਬਦਲਾ ਦਾਂਗੇ ਤਾਂ ਕਿ ਨਾ ਇਹ ਚੰਗੀ ਤਰ੍ਹਾਂ ਵਿੱਚੋਂ ਨਾ ਕੱਚੀਆਂ ਨਾ ਰਹਿਣ। ਹੁਣ ਆਪਣੀਆਂ ਗੁਲਾਬ ਜਾਮਣਾ ਨਾ ਬਣ ਕੇ ਹੋ ਗਈਆਂ ਤਿਆਰ, ਤੇ ਆਪਾਂ ਨਾ ਕੱਢ ਕੇ ਨਾ ਹੁਣ ਇਹਨੂੰ ਆਪਾਂ ਨਾ ਚਾਸ਼ਨੀ ਦੇ ਵਿੱਚ ਪਾ ਦਿੰਨੇ ਆ। ਹੁਣ ਆਪਾਂ ਨੇ ਇਹਨੂੰ ਨਾ ਚਾਸ਼ਨੀ ਦੇ ਵਿੱਚ ਨਾ ਚੰਗੀ ਤਰ੍ਹਾਂ ਨਾ ਡਿਪ ਕਰ ਦਿੰਨੇ ਆ, ਤਾਂ ਕਿ ਨਾ ਜਿਹੜੇ ਚਾਸ਼ਨੀ ਦਾ ਸਾਰਾ ਰਸਾ ਨਾ ਉਹ ਗੁਲਾਬ ਜਾਮਣਾ ਦੇ ਵਿੱਚ ਐ ਚੰਗੀ ਤਰ੍ਹਾਂ ਨਾ ਭਰ ਜਾਵੇ ਤੇ ਖਾਣ ਨੂੰ ਵੀ ਵਧੀਆ ਲੱਗਣ।
ਦੇਖੋ ਜੀ, ਜਿਹੜੀ ਗੁਲਾਬ ਜਾਮਣਾ ਨਾ, ਆਪਾਂ ਇਹਨੂੰ ਦੋ ਮਿੰਟ ਰੱਖਣਾ ਹੈ। ਦੋ ਮਿੰਟ ਦੇ ਬਾਅਦ ਨਾ ਫਿਰ ਆਪਾਂ ਨੂੰ ਕੱਢ ਕੇ ਨਾ ਤੁਹਾਨੂੰ ਦਿਖਾਵਾਂਗੇ। ਜੀ, ਹੁਣ ਆਪਾਂ ਨਾ ਗੁਲਾਬ ਜਾਮਣਾ ਨੂੰ ਇੱਕ ਪਲੇਟ ਵਿੱਚ ਕੱਢ ਕੇ ਰੱਖ ਦਿਖਾਉਣੇ ਤੁਹਾਨੂੰ ਵੀ ਕਿਸ ਤਰ੍ਹਾਂ ਦੀਆਂ ਬਣੀਆਂ ਤੇ ਕਿੰਨਾ ਵਧੀਆ ਕਲਰ ਆਇਆ ਆਪਣੇ ਗੁਲਾਬ ਜਾਮਣਾ ਦਾ। ਬਣਾਈਆਂ ਤਾਂ ਆਪਾਂ ਨੇ ਵੈਸੇ ਥੋੜੀਆਂ ਹੀ ਆ, ਤੇਰਾਂ ਹੀ ਗੁਲਾਬ ਜਾਮਣਾ ਬਣਾਈਆਂ ਨੇ। ਜਦੋਂ ਆਪਣਾ ਦਿਲ ਕਰੂਗਾ ਨਾ, ਫੇਰ ਆਪਾਂ ਗਰਮ ਗਰਮ ਗੁਲਾਬ ਜਾਮਣਾ ਬਣਾ ਕੇ ਨਾ ਫੇਰ ਆਪਣੀ ਫੈਮਿਲੀ ਨੂੰ ਖਿਲਾਵਾਂਗੇ। ਦੇਖੋ ਜੀ, ਮੇਰੇ ਤਾਂ ਨਾ ਮੂੰਹ 'ਚ ਪਾਣੀ ਆਉਣ ਲੱਗ ਗਿਆ ਤੇ ਨਰਮ ਨਰਮ ਗੁਲਾਬ ਜਾਮਣਾ ਬਣੀਆਂ ਨੇ ਆਪਣੀਆਂ, ਬਾਹਲੀਆਂ ਹੀ ਸੋਹਣੀਆਂ। ਚਲੋ ਜੀ, ਆਪਣੀਆਂ ਨਾ ਗੁਲਾਬ ਜਾਮਣਾ ਦੇਖੋ ਕਿੰਨਾ ਵਧੀਆ ਬਣੀਆਂ ਨੇ ਤੇ ਖਾਣ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ। ਤੇ ਹੁਣ ਆਪਾਂ ਜਾ ਕੇ ਨਾ ਮੰਮੀ ਜੀ ਨੂੰ ਦਿਖਾਉਣੇ ਆ ਵੀ ਤੁਸੀਂ ਨਾ ਖਾ ਕੇ ਦੱਸੋ ਵੀ ਕਿੰਨੀ ਜ਼ਿਆਦਾ ਟੇਸਟੀ ਬਣੀਆਂ ਨੇ ਤੇ ਬਹੁਤ ਜ਼ਿਆਦਾ ਨਾ ਨਰਮ ਨਰਮ ਗੁਲਾਬ ਜਾਮਣ ਬਣੀ ਹੈ। ਦੇਖੋ, ਚਲੋ ਜੀ, ਹੁਣ ਆਪਾਂ ਮੰਮੀ ਜੀ ਕੋਲ ਚੱਲਦੇ ਆਂ। ਚਲੋ ਮੰਮੀ ਜੀ, ਹੁਣ ਖਾ ਕੇ ਦੱਸਿਓ ਵੀ ਕਿੱਦਾਂ ਦੀ ਬਣੀ ਹੈ ਗੁਲਾਬ ਜਾਮਣ।
ਬਹੁਤ ਸਵਾਦ ਬਣੀ।
ਦੇਖੋ ਜੀ, ਬਹੁਤ ਵਧੀਆ ਨਰਮ ਨਰਮ ਗੁਲਾਬ ਜਾਮਣ ਬਣੀ ਹੈ ਤੇ ਨਾ ਸਿਆਣਿਆਂ ਦੇ ਨਾ ਖਾਣ ਦੀ ਨਾ ਇਹ ਨਰਮ ਚੀਜ਼ ਹੈ। ਆਪਣੇ ਨਾ ਬਜ਼ੁਰਗਾਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਤੁਸੀਂ ਬਣਾ ਕੇ ਜ਼ਰੂਰ ਦਿਆ ਕਰੋ। ਤੇ ਦੇਖੋ ਜੀ, ਆਪਣੀਆਂ ਗੁਲਾਬ ਜਾਮਣਾ ਦੇਖੋ ਕਿੰਨਾ ਕਿੰਨੀਆਂ ਵਧੀਆ ਬਣੀਆਂ ਨੇ ਤੇ ਦੇਖੋ ਐਨ ਨਰਮ ਨਰਮ ਬਣੀਆਂ ਨੇ ਤੇ ਵਿੱਚੋਂ ਵੀ ਦੇਖੋ ਕਿੰਨੀਆਂ ਵਧੀਆ ਨੇ। ਤੇ ਹੁਣ ਆਪਾਂ ਬੇਟੀ ਨੂੰ ਦਿੰਨੇ ਆ ਗੁਲਾਬ ਜਾਮਣ, ਉਹ ਖਾ ਕੇ ਦੱਸਣਗੇ। ਖਾ ਕੇ ਦੱਸੋ ਵੀ ਕਿੱਦਾਂ ਦੀ ਗੁਲਾਬ ਜਾਮਣ ਬਣੀ ਹੈ।
ਸਵਾਦ ਬਣੀਆਂ ਨੇ।
ਸਵਾਦ ਬਣੀਆਂ ਨੇ।
ਬਹੁਤ।
ਨਾਲੇ ਆਏ ਨਾ ਆਪਾਂ ਨੇ ਹੁਣੀ ਬਣਾਈਆਂ ਤੇ ਹੁਣੀ ਖਾ ਲੈਣੀਆਂ ਹੈ ਤੇ ਗਰਮ ਗਰਮ ਗੁਲਾਬ ਜਾਮਣ ਬਣੀ ਹੈ ਤੇ ਮਿੱਠਾ ਵੀ ਬਹੁਤ ਸਹੀ ਹੈ। ਚਲੋ ਜੀ, ਜੇ ਤੁਹਾਡਾ ਦਿਲ ਕਰਦਾ ਨਾ, ਤੁਸੀਂ ਵੀ ਘਰ ਦੇ ਵਿੱਚ ਨਾ ਗੁਲਾਬ ਜਾਮਣ ਬਣਾ ਕੇ ਜ਼ਰੂਰ ਖਾਇਆ ਕਰੋ। ਤੇ ਬਹੁਤ ਬਾਜ਼ਾਰ ਵਾਲੀਆਂ ਚੀਜ਼ਾਂ ਤੋਂ ਆਪਾਂ ਨੂੰ ਨਾ ਸਾਵਧਾਨ ਰਹਿਣਾ ਚਾਹੀਦਾ, ਤੁਹਾਨੂੰ ਪਤਾ ਹੀ ਹੈ ਉਹ ਇੰਨੀਆਂ ਖਾਣ ਨੂੰ ਇੰਨੇ ਵਧੀਆ ਵੀ ਨਹੀਂ ਹੁੰਦੀਆਂ ਹੈਗੀਆਂ। ਤੁਸੀਂ ਆਪਣੇ ਘਰ ਦੇ ਵਿੱਚ ਨਾ ਵਧੀਆ ਵਧੀਆ ਮਠਿਆਈਆਂ ਬਣਾ ਕੇ ਖਾਇਆ ਕਰੋ। ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਇਦਾਂ ਹੀ ਆਪਾਂ ਸੋਹਣੇ ਸੋਹਣੇ ਵੀਡੀਓ ਪਾਉਂਦੇ ਰਵਾਂਗੇ।